ਉਹ ਯਾਰ ਮੈਂ ਹਿਸਾਬ ਜਿਹਾ ਲਾ ਲਿਆ ਵੀ ਅੱਗੇ ਤਾਂ ਆਪਾਂ ਬਾਹਲਾ ਕਰਦੇ ਸੀ ਵੀ ਹਾਏ ਰੱਬਾ ਇੰਨੀ ਗਰਮੀ, ਹਾਏ ਰੱਬਾ ਇੰਨੀ ਗਰਮੀ। ਹੁਣ ਉਹੀ ਗੱਲ ਆਪਾਂ ਉਲਟ ਕਰੀ ਜਾਂਦੇ, ਹੁਣ ਆਪਾਂ ਇਹੀ ਕਹੀ ਜਾਂਦੇ ਹਾਏ ਰੱਬਾ ਇੰਨੀ ਠੰਡ, ਇੰਨੀ ਠੰਡ। ਅੱਜ ਮੀਂਹ ਪਿਆ ਤੇ ਇੰਨਾ ਹੁਣ ਗੜੇ ਵਾਲਾ ਮੌਸਮ ਹੋਇਆ ਪਿਆ, ਜਿਵੇਂ ਬਾਹਰ ਨੀ ਨਿਕਲਿਆ ਜਾਂਦਾ। ਹੁਣ ਸਾਰੇ ਜਣੇ ਆਪਦੇ ਘਰਾਂ 'ਚ ਬੈਠੇ ਆ ਕੰਬਲ ਦੇ 'ਚ ਵੜ ਕੇ, ਨਾ ਕੋਈ ਬਾਹਰ ਜਾਣ ਦਾ ਨਾਂ ਲੈਂਦਾ ਕੁਛ ਵੀ। ਇਹ ਆਪਾਂ ਮ- ਆਪਾਂ ਮੰਨਦੇ ਤਾਂ ਹੀ ਨਹੀਂ ਹੈਗੇ, ਰਾਈਟ? ਹੁਣ ਹੁਣ ਜਿੰਨੇ ਵੀ ਅਸੀਂ ਯੰਗਰ ਜਨਰੇਸ਼ਨ, ਅਸੀਂ ਤਾਂ ਅਵੇਅਰ ਹੈਗੇ ਆ, like global warming is a growingly increasing threat, ਤੇ ਆਪਾਂ ਨਹੀਂ ਆਪਣੀ ਜਿਹੜੀ ਧਰਤੀ ਆ, ਆਪਾਂ ਉਹਨੂੰ ਨਹੀਂ ਕੁਛ ਕਰਦੇ ਬਚਾਉਣ ਵਾਸਤੇ। It's too late to do anything. ਹੁਣ ਤਾਂ ਆਪਾਂ ਕੁਛ ਕਰ ਵੀ ਨਹੀਂ ਸਕਦੇ। ਜਿੰਨੀ ਅਵੇਅਰਨੈਸ ਸੀ ਇੰਨੀ ਇਹ ਵਿਚਾਰੀ ਗਈ, ਬਸ ਗਈ ਕੰਮ ਇਹ ਤਾਂ। ਬਟ ਆਪਾਂ ਫਿਰ ਵੀ, right, we know global warming is such a threat, but we do nothing to we do nothing to stop it or try to make it even a little bit better. ਹੁਣ ਜਿੰਨੀ ਆ ਠੰਡ ਪਈ ਜਾਣੀ ਆ, it's just gonna keep getting worse each year. ਹੁਣ ਗਰਮੀ ਇੰਨੀ ਪੈ ਗਈ, ਅਗਲੇ ਸਾਲ ਇਹ ਤੋਂ ਦੁੱਗਣੀ ਗਰਮੀ ਪਊਗੀ, ਮੰਨ ਲਓ ਮੇਰੀ ਗੱਲ, ਠੀਕ ਆ? ਆਈਸ ਕੈਪਸ ਮੈਲਟ ਹੋਈ ਜਾ ਰਹੇ ਆ। Who knows, bro? India ਇੰਨੀ ਗਰਮੀ ਪਈ ਜਾਂਦੀ ਹੈ, ਸੋਚ ਲਓ ਤੁਸੀਂ ਆਪਣੇ ਇੰਡੀਆ ਜਾ ਕੇ ਕੀ ਲਾ- ਕੀ ਹਾਲ ਹੁੰਦਾ ਆ ਵੀ ਹਾਏ ਇੰਨੀ ਗਰਮੀ, ਆਪਾਂ ਨੂੰ ਇੱਕ ਘਰ ਤੋਂ ਲੈ ਕੇ ਦੂਸਰੇ ਘਰ ਤੱਕ ਤੁਰਦੇ ਨੂੰ ਇੰਨੀ ਗਰਮੀ ਲੱਗ ਜਾਂਦੀ ਆ, ਰਾਈਟ? ਇੱਥੇ ਹੁਣ ਆਪਾਂ ਗੱਡੀ ਇੱਕ ਥਾਂ ਤੇ ਲਾਉਂਦੇ ਆ, ਇਹ ਵੀ ਸੋਚਣਾ, ਇਹ ਵੀ ਦੇਖਣਾ ਪੈਂਦਾ ਵੀ ਹਾਂ ਗੱਡੀ ਇੰਨੇ ਕੁ ਨੇੜੇ ਲਾਈਏ, ਕਿੰਨੀ ਦੂਰ ਲਾਈਏ। ਜੇ ਠੰਡ ਆ ਨੇੜੇ ਲਾਉਣੀ, ਜੇ ਗਰਮੀ ਆ ਤਾਂ ਵੀ ਆਪਾਂ ਨੇੜੇ ਹੀ ਲਾਉਣੀ ਆ। ਅੱਗੇ ਤਾਂ ਗੁਜ਼ਾਰਾ ਹੁੰਦਾ ਸੀਗਾ ਵੀ ਆਰਾਮ ਨਾਲ ਇੱਥੇ ਲਾ ਲਓ, ਤੁਰ ਕੇ ਨਾਲ ਤੁਹਾਡੀ ਸੈਰ ਹੋ ਜਾਂਦੀ, ਨਾਲ ਕੈਲਰੀਆਂ ਬਰਨ ਹੋ ਜਾਂਦੀਆਂ। ਹੁਣ ਤਾਂ ਜਿੰਨੀ ਨੇੜੇ ਪਾਰਕਿੰਗ ਮਿਲਦੀ ਉੱਥੇ ਲਾ ਲਿਆ ਕਰੋ ਯਾਰ। ਪਰ ਵੈਸੇ ਠੰਡ ਦਾ ਮੌਸਮ ਵਧੀਆ ਵੀ ਹੁੰਦਾ, ਪਰ ਤੁਸੀਂ ਸਾਰੇ ਜਾਣਿਆਂ ਦਾ ਧਿਆਨ ਰੱਖਿਓ, ਠੀਕ ਆ? ਬਿਮਾਰ ਮੂਰ ਨਹੀਂ ਹੋਣਾ ਆਪਾਂ, ਹੋਰ ਕੋਈ ਬਿਮਾਰੀ ਨਹੀਂ ਆਪਾਂ ਫੈਲਾਉਣੀ। ਆਰਾਮ ਨਾਲ ਤਾਂ ਚਿੱਲ ਕਰੋ, ਮौज ਮਸਤੀ ਕਰੋ, ਰਿਲੈਕਸ ਕਰੋ, ਵਾਈਬਾਂ ਕਰੋ ਆਪਦੀਆਂ ਬਸ। That's really it. ਲਓ ਜੀ, ਯੂਬਾ ਸਿਟੀ ਨਗਰ ਕੀਰਤਨ ਦੇ ਆਪਾਂ ਦਰਸ਼ਨ ਕਰ ਲਏ। ਦਿਲ ਤਾਂ ਬਹੁਤ ਕਰਦਾ ਕੁਝ ਚੀਜ਼ਾਂ ਕਹਿਣ ਨੂੰ, ਪਰ ਮੈਂ ਪਤਾ ਗੁੱਸਾ ਲੋਕਾਂ ਨੇ ਗੁੱਸੇ ਕਰ ਜਾਣਾ। ਬਟ um ਇਸ ਸਾਲ ਮੈਂ ਨੋਟਿਸ ਜ਼ਰੂਰ ਕੀਤਾ ਸੀ, ਜਿੰਨੇ ਵੀ ਸਟਰੋਲਰ ਵਾਲੇ ਸੀਗੇ, they were very mindful. ਉਹਨਾਂ ਨੇ ਪੇਸ਼ੈਂਟਲੀ ਆਪਦਾ ਰਾਹ ਲੱਭਿਆ ਥਰੂ ਆਊਟ ਦ ਸੰਗਤ, ਰਾਈਟ? ਆਬਵੀਅਸਲੀ ਭੂੰਡ ਆਸ਼ਕੀ, it was at all time high. ਉਹ ਤਾਂ ਲੋਕਾਂ ਨੇ ਜਮਾ ਕੋਈ ਕਸਰ ਨਹੀਂ ਛੱਡੀ, ਠੀਕ ਆ? ਤੀਸਰੀ ਗੱਲ, ਆਬਵੀਅਸਲੀ ਭਾਰੇ ਭਾਰੇ ਸੂਟ ਪਾਏ ਹੋਏ, ਬੂਥੇ ਥੱਪੇ ਹੋਏ ਸਾਰਿਆਂ ਨੇ। It is what it is, ਤਾਂ ਆਪਾਂ ਲੋਕਾਂ ਨੂੰ ਕੁਝ ਕਹਿ ਨਹੀਂ ਸਕਦੇ। ਪਰ ਓਵਰਆਲ ਜਿਹੜਾ ਸੰਗਤ ਨਾਲ ਫੀਲਿੰਗ ਆਈ ਪਾਲਕੀ ਸਾਹਿਬ ਨੂੰ ਮੱਥਾ ਟੇਕਦੇ ਆ, it was really amazing, ਬਹੁਤ ਪੀਸਫੁਲ ਸੀਗਾ। ਬਸ ਇੱਕ ਗੱਲ ਦਾ ਮੈਨੂੰ ਗੁੱਸਾ ਚੜਿਆ, ਜਿਹੜੀਆਂ ਇਹਨਾਂ ਨੇ ਕਾਰਨੀਵਲ ਵਾਲੀਆਂ ਲਾਈਟਾਂ ਪਿੱਛੇ ਰੱਖੀਆਂ, ਕਿਉਂਕਿ ਹੁਣ ਤੁਸੀਂ ਸੱਚੀ ਨਗਰ ਕੀਰਤਨ ਨੂੰ ਉਹ ਮੇਲਾ ਬਣਾਈ ਜਾਂਦੇ ਹੋ ਵੀ ਝੂਟਿਆਂ ਦਾ ਕੀ ਫਾਇਦਾ ਇਸ ਨਗਰ ਕੀਰਤਨ ਤੇ ਆ ਕੇ? It doesn't make any sense, it really doesn't. ਤੇ ਦੂਸਰੀ ਗੱਲ ਜਿਹੜੀ ਹੋਣੀ ਚਾਹੀਦੀ ਆ, ਜਿਹੜੇ ਵੀ ਆਪਣੇ ਸਟਰੋਲਰ ਵਾਲੇ ਹੁੰਦੇ ਆ, I feel like committee ਵਾਲਿਆਂ ਨੂੰ ਉਹਨਾਂ ਦੇ ਲਈ ਇੱਕ ਆਪਦੀ ਓਨ ਰਾਹ ਬਣਾ ਦੇਣ, ਸੋ ਆਪੇ ਆਪਦੇ ਜਿੰਨੇ ਵੀ ਸਟਰੋਲਰ ਵਾਲੇ ਹੋਣਗੇ, ਉਹ ਆਰਾਮ ਨਾਲ ਆਪਦੇ ਨਾਲ ਨਾਲ ਤੁਰੇ ਜਾਣਗੇ ਪਾਲਕੀ ਸਾਹਿਬ ਦੇ, ਤਾਂ ਕਿ ਜਿਹੜੀ ਦੂਸਰੀ ਸੰਗਤ ਹੋਊਗੀ ਉਹਨਾਂ ਨੂੰ ਵੀ ਨਹੀਂ ਤੇ ਲਾਈਕ you know ਧਿਆਨ ਨਾਲ ਤੁਰਨਾ ਪਊਗਾ, 'cause a lot of the time ਜਦੋਂ ਵੀ ਇਹ ਸਟਰੋਲਰ ਵੱਜਦਾ ਆ, ਕਿਸੇ ਨੇ ਜਾਣ ਕੇ ਨਹੀਂ ਮਾਰਦੇ ਹੁੰਦੇ, ਐਕਸੀਡੈਂਟਲੀ ਹੋ ਜਾਂਦਾ। But what else was there? I think that was pretty much it, huh? ਬਾਕੀ ਸਾਰਾ ਕੁਝ ਠੀਕ ਰਿਹਾ। Good, glad. Obviously, Poondaashki is never gonna stop. Mutha thapping is also never gonna stop.
Oh, oh, what was it? Jago jackets.
ਜਾਗੋ ਜਾਕੇ <laughs> ਨਹੀਂ ਯਾਰ, ਜਾਗੋ ਜਾ ਕੇ ਨਹੀਂ ਆਪਾਂ ਗੱਲ ਕਰਨੀ।